ਮੇਰਾ ਨਾਮ ਸਰਨਾਰਾ ਜੀ ਅੱਛਾ ਕੀ ਹਾਦਸਾ ਹੈ ਮੈਂ ਤਾਂ ਅੱਗੇ ਬੈਠੀ ਹੁੰਨੇ ਕਈ ਸਾਲਾਂ ਮਿਲਦੇ ਸੀ ਉਹਦਾ 6 ਵਜੇ ਜਾ ਕੇ ਬੈਠ ਗਏ ਉਹ ਜਨ ਮਿਲ ਕੇ ਲੰਦਾ ਹਲਾ ਉਧਰੋਂ ਇਹ ਬੱਚੀ ਆਉਂਦੀ ਖੂੜਾ ਠਿਕ ਮੰਜਾਂ ਦੇ ਉਹਨੂੰ ਮੈਂ ਬਚਾਉਣ ਲੱਗ ਗਈ ਉਹਨੂੰ ਬਚਾਉਂਦੇ ਮੈਂ ਕਿਹਾ ਉਹ ਚਲੇ ਦੇ ਮਾਰਨਾ ਬਚਾ ਰਿਹਾ ਉਹ ਮੇਰੇ ਕੰਨੀ ਹੋ ਗਿਆ ਮੈਂ ਉਹਨੂੰ ਬਹੁਤ ਰੋਕਿਆ ਵੀ ਆਪਣੇ ਹੱਥ ਨਾਲ ਜਿਹੜੀ ਰੋਕਿਆ ਨਾ ਫੇਰ ਮੈਂ ਜ਼ੋਰ ਨਾਲ ਉਹਨੂੰ ਮੈਂ ਇੱਕ ਬੈਠੀ ਕੁਰਸੀ ਤੇ ਐਸੇ ਲੋਟੇ ਮੈਂ ਉਹਨੂੰ ਧੱਕਾ ਦੇ ਕੇ ਪਰ ਇਹਨੂੰ ਮਾਰਿਆ ਇਰ ਮ ਉੱਠ ਕੇ ਜਦ ਖੜੇ ਹੋਗੇ ਉਹਨੇ ਮਗਰੋਂ ਫੇਰ ਲਾ ਗਿਆ ਟੱਕਰਾ ਮਾਰਨਾ ਇਹ ਨਹੀਂ ਹੋਟਿਆ ਇਰਾ ਮੁੰਡੇ ਆ ਗਏ ਵਿਚਾਰੇ ਗੱਡੀ ਵਾਲੇ ਛੱਟਾ ਮੇਰੇ ਆ ਤਾਂ ਬਹੁਤ ਮਾਰੇ ਇੱਥੇ ਵੀ ਐ ਆ ਤਾਂ ਮੇ ਵੀ ਐ ਆ ਮੇਰੇ ਨਾਲ ਗਿਆ ਤਾਂ ਠੀਕ ਆ ਉਹ ਵਰਗਾ ਆ ਸਾਰਾ ਛੇਦਣਾ ਉਹਦਾ ਆ ਤਾਂ ਮੇਰਾ ਸਾਰੇ ਹੋ ਗਏ ਆਹ ਨਹੀਂ ਆ ਸਾਰਾ ਠੀਕ ਆ ਜਿਹੜਾ ਕਿੰਨਾ ਕੁ ਨੁਕਸਾਨ ਕਰ ਚੁੱਕਿਆ ਉਹ ਤੱਕ ਇਹ ਤਾਂ ਬਹੁਤ ਰਹਿ ਕੇ ਮਾਰ ਉਦਨੇ ਦੋ ਤਿੰਨ ਬੰਦੇ ਮਾਰੇ ਨੇ ਹਾਂਜੀ ਪਹਿਲਾ ਦੋ ਤਿੰਨ ਪਹਿਲਾ ਮਾਰੇ ਆ ਬੇੜੇ کئی ਬੰਦੇ ਮਾਰੇ ਇਹ ਹੁਣ ਹਰੇਕ ਨੂੰ ਬੱਚਿਆਂ ਨੂੰ ਰਹਿਣ ਪੈਂਦਾ ਹਰੇਕ ਸਕੂਟਰ ਆਣੇ ਨੂੰ ਮੋਟਰਸਾਈਕਲ ਆਣੇ ਨੂੰ ਕਿਸੇ ਲੱਗ ਨਹੀਂਦਾ ਹੁਣ ਵੀ ਡਰਦਾ ਜਮਾਕਾ ਨੂੰ ਬਾਹਰ ਹੁਣ ਕਿਹੜੀ ਜਗ੍ਹਾ ਨਹੀਂ ਕਿਤੇ ਹੋਰ ਇਹ ਵੀ ਬੈਠ ਜਾਣਾ ਬੱਚੇ ਵਾੜ ਦੇ ਡਰਦੇ ਭੱਜ ਕੇ ਅੰਦਰ ਵੜ ਜਾਂਦੇ ਆ ਹਾਂਜੀ ਮੈਂ ਬਾਹਰ ਬੈਠਦਾ ਲੱਗਦਾ ਵੀ ਕਾਫੀ ਵੱਡਾ ਬਚਾ ਹੈ ਬਹੁਤ ਬੜਾ ਬਚਾਇਆ ਜਣੀ ਜਾਨ ਬਚੀ ਉਹੀ ਬਹੁਤ ਆਈ ਜਣੀ ਕੋਈ ਕਸਰ ਨਹੀਂ ਛੱਡੀ ਉਹਨੇ ਜਿਹੜੇ ਹਸਾਬ ਨਾਲ ਹੁਣ ਦੇਣਾ ਤੁਸੀਂ ਦੇਖਿਆ ਕਿਹੜਾ ਹਸਾਬ ਨਾਲ ਆਉਂਦਾ ਉਹ 5 ਵਜh ਕੇ ਮਾਰਨ ਜਿਹੜੀ ਮੈਂ ਆਪਣੇ ਜੋਰ ਤੇ ਜਣੀ ਕੈਮਰਾ ਇਹਦੇ ਜਿਹੜੇ ਮਾਤਾ ਨਾਲ ਟੱਕਰੇ ਨੱਕਰ ਫੇਰ ਵੀ ਮਾਰ ਗਿਆ ਉਹ ਮੇਰੇ ਆ ਧੂਵੀ ਬਸੇ ਮੇਰੇ ਆਥਾ ਮਾਰੇ ਮੇਰੇ ਇੱਥੇ ਵੀ ਆਥਾ ਮੇਰੇ ਲੱਗੀ ਇਧਰ ਆ ਨੱਕੀ ਉਰੇ ਵੀ ਲੱਗੀ ਮੇਰੇ ਆ ਬਾਹਰ ਇੱਥੇ ਲੱਗੇਗਾ ਲਈ ਕੋ ਆਇਆ ਜੀ ਮੇਰਾ ਅੱਜ ਮੇਰਾ ਨਾਮ ਹੈ ਇੱਥੇ ਇੰਨਾ ਬੜਾ ਨੀਂਦ ਪੈ ਗਿਆ ਸੀਗਾ ਬਾਹਰ ਇੱਥੇ ਜੰਗ ਖਮ ਹੋ ਗਿਆ ਸੀ ਆ ਦੇ ਇੱਥੇ ਹੱਥੇ ਦੋ ਸਾਵਾ ਦੇ ਹਨ ਕੀ ਨਾਮ ਇੱਥੇ ਮੈਂ ਮਹਮਦ ਸ਼ਾਹ ਕਿਹਾ ਜੀ ਮੇਰਾ ਅੱਛਾ ਕੀ ਗੱਲ ਹੋਈ ਹੈ ਮਾਤਾ ਜੀ ਨਾਲ ਗੱਲ ਤਾਂ ਇਹ ਜੀ ਆਵਾਰਾ ਪਸ਼ੂਆਂ ਕਰਕੇ ਹੈਗਾ ਆਵਾਰਾ ਸਾਂ ਫਿਰ ਰਿਹਾ ਉਹ ਹੁਣ ਦਾ ਨਹੀਂ ਹੈ ਕਾਫੀ ਟਾਈਮ ਦਾ ਫਿਰ ਰਿਹਾ ਹੁਣ ਤਾਂ ਉਹਨੇ ਇੰਨਾ ਕਾਤਕ ਮਚਾਇਆ ਹੋਇਆ ਕਿ ਬੱਚਿਆਂ ਦਾ ਸਿਆਣੇ ਬਜ਼ੁਰਗਾਂ ਦਾ ਜੋ ਆਮ ਬੰਦੇ ਨਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ ਸਕੂਲ ਵਾਲੇ ਬੱਚੇ ਆਉਂਦੇ ਆ ਸਵੇਰ ਉਹ ਇੱਕ ਪਾਸੇ ਇਕੱਠੇ ਹੁੰਦੇ ਜਿੰਨਾ ਟਾਈਮ ਇਹ ਪਰੇ ਹਟਦਾ ਨਹੀਂ ਉਹਨਾਂ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਔਰ ਕੋਈ ਬੈਸੀ ਕੋ ਸਿਆਣਾ ਬੰਦਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰੇ ਨੇ ਮਾਰ ਕੇ ਹੁਣ ਉਹ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਗੁਰੂ ਟਾਈਮ ਤੇ ਸਾਰੇ ਆ ਗਏ ਕਾਰ ਵਾਲੇ ਵੀ ਸਾਹਮਣੇ ਆ ਗਏ ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜੇ ਜੇ ਫਾਸਲੇ ਨਾਲ ਹੁੰਦਾ ਉਹਨੇ ਛੱਡਣਾ ਥੋੜੀ ਜਿਹਾ ਉਹਨੇ ਉਨੇ ਆਪਣੇ ਬਹੁਤ ਕਸਰ ਪੂਰੀ ਕਰਨ ਸੀ ਹੁਣ ਤਾਂ ਇੰਨੀ ਕਿ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ਿਨਰੀ ਵੀ ਰਸਤੇ 'ਚ ਖੜੀ ਹੈ ਰਸਤੇ 'ਚ ਕੀ ਅਗਰ ਸਾਈਡ ਤੇ ਵੀ ਖੜੀ ਹੈ ਤੁਸੀਂ ਵੀਡੀਓ 'ਚ ਦੇਖੋਗੇ ਅਗਰ ਸਾਈਡਾਂ ਤੇ ਵੀ ਖੜਾ ਤਾਂ ਉੱਥੇ ਵੀ ਟੱਕਰਾਂ ਮਾਰ ਮਾਰ ਉਹਨੂੰ ਤੋੜ ਦਿੰਦਾ ਹੈ ਹਾਲਾਂਕਿ ਚਲੋ ਇਨਸਾਨ ਤੋਂ ਡਰ ਗਿਆ ਪਰ ਮਸ਼ਿਨਰੀ ਜਾਂਦਾ ਵੀ ਕੀ ਕਸੂਰ ਹੈਗਾ ਤੁਸੀਂ ਦੇਖੋ ਤਾਂ ਸੀ ਵੀ ਉਹਦੇ ਦਿਮਾਗ 'ਤੇ ਕਿੱਦਾਂ ਦਾ ਕਿੱਦਾਂ ਦਾ ਫਤੂਰ ਚੜਾ ਹੋਇਆ ਜਾਂ ਕੈਸਾ ਗੁੱਸਾ ਉਹਦੇ ਵਿੱਚ ਇਹ ਸਮਝ ਤੋਂ ਬਾਹਰ ਹੈ ਕਿੰਨੇ ਕੁ ਨੁਕਸਾਨ ਕਰ ਚੁੱਕਿਆ ਨੁਕਸਾਨ ਤਾਂ ਦੇਖੋ ਮਸ਼ਿਨਰੀ ਦਾ ਚੋਰ ਮਸ਼ਿਨਰੀ ਦਾ ਫਿਰ ਵੀ ਠੀਕ ਹੋ ਜਾਂਦੀ ਆ ਪਰ ਗੱਲ ਇਹ ਵੀ ਜਿਹੜੇ ਜਰੇ ਨੁਕਸਾਨੇਗੈ ਇਨਸਾਨ ਔਰ ਕਈ ਕਈ ਬੰਦਿਆਂ ਨੂੰ ਇਹ ਫੱਟੜ ਕਰ ਚੁੱਕਿਆ ਹੈ ਇਦਾਂ ਦੇ ਹਾਲਾਤ ਦੇ ਵਿੱਚ ਕੀ ਹਾਲਾਤ ਕੀ ਨੇ ਜਿਵੇਂ ਆਮ ਲੋਕ ਲੰਘਦੇ ਨੇ ਜਾਂ ਸਕੂਲ ਦੇ ਬੱਚੇ ਹੋਣਗੇ ਕਿ ਕਿੰਨਾ ਹਾਲਾਤ ਤਾਂ ਹੁਣ ਤਾਂ ਇਹ ਨਜ਼ਰ ਆਉਣ ਲੱਗ ਗਈ ਜਿਵੇਂ ਇਸ ਤਰ੍ਹਾਂ ਕੋਈ ਚੱਲਦੀ ਫਿਰਦੀ ਮੌਤ ਨਹੀਂ ਆਉਂਦੀ ਹੁੰਦੀ ਕਿ ਰੋਡ ਦੇ ਉੱਤੇ ਫਿਰਦੀ ਆ ਵੀ ਮੌਤ ਆ ਤੇ ਉਸ ਦਾ ਸ਼ਾਮ ਦੇ ਟਾਈਮ ਇਹਨੇ ਜਦੋਂ ਮੂੰਹ ਨਰਾਜ ਹੋਣਾ ਰੋਡ ਦੇ ਜਾ ਕੇ ਗੱਬੇ ਸੈਂਟਰ 'ਚ ਬੈਠ ਜਾਣਾ ਉੱਥੇ ਇਦਾਂ ਦੇ ਹਾਲਾਤ ਹੁੰਦੇ ਨੇ ਕਈ ਵਾਰ ਕੋਈ ਅਣਜਾਣ ਦੇ ਵਿੱਚ ਕਾਰ ਵਾਲਾ ਕੋਈ ਫਾਸਟ ਆਵੇ ਤਾਂ ਉਹਨਾਂ ਨੂੰ ਫਿਰ ਇੱਕ ਪਰੇਸ਼ਾਨ ਆ ਸਕਦਾ ਕਿ بڑے ਹਾਦਸੇ ਹੋਣ ਉਹ ਹਜੇ ਵੀ ਰੁਕ ਰਹੇ ਨੇ ਅਗਰ ਇਹਨੇ ਨਾ ਕੋਈ ਹੱਲ ਹੋਇਆ। ਸਕੂਲ ਦੇ ਬੱਚਿਆਂ ਦੇ ਵਿੱਚ ਹੁਣ ਬੱਚਾ ਨੇ ਜਾਣਾ ਸਕੂਲ ਦੇ ਵਿੱਚ। ਅਸੀਂ ਦੁਪਹਿਰ ਨੂੰ ਵੀ ਦੇਖਿੰਦੇ ਹਾਂ ਛੁੱਟੀ ਦੇ ਟਾਈਮ ਕਿ ਬੱਚੇ ਇਹਨੂੰ ਜਦੋਂ ਇਹ ਰੋਡ ਤੇ ਹੁੰਦਾ ਤਾਂ ਇਹਨੂੰ ਦੇਖ ਕੇ ਸਾਈਡ ਤੇ ਹੋ ਕੇ ਖੜਨੇ ਸ਼ੁਰੂ ਹੋ ਜਾਂਦੇ ਨੇ। ਕਿ ਬੱਚੇ ਵੀ ਡਰਨ ਲੱਗੇ ਹੁਣ ਤਾਂ ਕਿਉਂਕਿ ਹਾਲਾਤ ਇਹਨੇ ਇਦਾਂ ਦੇ ਪੇਸ਼ ਕਰਦੇ ਨੇ ਕਿ ਬੱਚੇ ਵੀ ਸਾਈਡ ਤੇ ਹੋ ਜਾਂਦੇ ਨੇ ਦੇਖ ਕੇ ਨੰਗਾਉਣੇ ਪੈਂਦੇ ਨੇ ਉਹ ਵੀ ਲੰਘ ਜੋ ਹੁਣ ਕੋਈ ਗੱਲ। ਕਿ ਸਰਕਾਰ ਕਿੰਨੇ ਉਹਨੇ ਗਊ ਸੈਸ ਲਾਇਆ ਹੋਇਆ ਕਿੰਨੇ ਉਹਦੇ ਤੇ ਚੀਜ਼ਾਂ ਤੇ ਲੱਗਿਆ ਕੀ ਉਹਦਾ ਕੋਈ ਇਸਤੇਮਾਲ ਸਹੀ ਹੋ ਰਿਹਾ ਅਵਾਰਾ ਡੰਗਰਾਂ ਨੇ ਇੱਕ ਸਾਡੇ ਪਿੰਡ ਦਾ ਜਿਹੜੇ ਸਾਡੇ ਪਿੰਡ ਚ ਫਿਰਦਾ ਟੱਠਾ ਇਹਦੀ ਕਿੰਨਾ ਨੁਕਸਾਨ ਕਰ ਚੁੱਕਿਆ ਹੈ ਇਹ ਮੈਂ ਕਿਹਾ ਹੁਣ ਤੁਹਾਡੇ ਪਹਿਲਾਂ ਤੁਸੀਂ ਵਾਈਟ ਲਈਆ ਉਹਨਾਂ ਤੋਂ ਪਰਝਾਈ ਨੇ ਮੇਰੇ ਵੱਡੇ ਸਰਦਾਰਾਂ ਜੀ ਤੇ ਉਸ ਤੋਂ ਬਾਅਦ ਅੱਜ ਦੀ ਮਾਪਦੀ ਦਾ ਉਹਦੋਂ ਇਹਨੇ ਦੋ ਤਿੰਨ ਬੰਦੇ ਜ਼ਖਮੀ ਕੀਤੇ ਇੱਕ ਹੋਰ ਸਾਡੇ ਭਾਈਚਾਰੇ ਚ ਇੱਥੇ ਬੈਠਦੇ ਜਿਨ੍ਹਾਂ ਨੇ ਸ਼ਾਮ ਨੂੰ ਬਹਿ ਜਾਂਦੀਆਂ ਤੇ ਸਿਆਣਾ ਬੰਦਾ ਭੱਜ ਕੇ ਕਿੱਥੇ ਜਾਏਗਾ ਲੰਗੜਾ ਇੱਕ ਦਾਮ ਪਤਾ ਨਹੀਂ ਕੀ ਉਹਨੂੰ ਭੂਤ ਸਵਾਰ ਹੋ ਜਾਂਦਾ ਉਹਦੇ 'ਚ ਅੱਜ ਅੱਜ ਦੀ ਅੱਜ ਦੀ ਦੁਪਹਿਰ ਦੀ ਦੱਸਦਾ ਮੈਂ ਤੁਹਾਨੂੰ ਅੱਜ ਦੁਪਹਿਰੇ ਆਪਣੇ 10 11 ਵਜੇ ਦੀ ਗੱਲ ਆ ਐਕਟਿਵਾ ਖੜੀ ਸੀ ਮੇਰੀ ਬਾਹਰ ਉਹ ਪਹਿਲਾਂ ਕੀ ਕਹਦਾ ਆਇਆ ਉਹ ਟਕਰਾਂ ਮਾਰ ਲੱਗ ਗਿਆ ਉਹਦੇ 'ਚ ਮੈਨੂੰ ਆ ਕੇ ਸਬਜ਼ੀ ਵਾਲੇ ਨੇ ਦੱਸਿਆ ਕਿ ਐਕਟਿਵਾ ਨੂੰ ਉਹ ਕੀ ਕਹਿੰਦਾ ਸਾਂਹ ਟਕਰਾਂ ਮਾਰਦਾ ਚਲੋ ਮੈਂ ਡੰਡਾ ਚਾੱਕ ਕੇ ਭਜਾਇਆ ਉਸ ਤੋਂ ਬਾਅਦ ਮੈਂ ਖਾਣਾ ਖਾ ਰਿਹਾ ਆ ਕੇ ਫਿਰ ਖਾਣਾ ਖਾਣ ਲੱਗੀ ਦੂਜੀ ਵਾਰ ਫੇਰ ਆਇਆ ਰੋਟੀ ਖਾਂਦਾ ਜਿਵੇਂ ਫੇਰ ਛੱਡ ਕੇ ਗਿਆ ਫੇਰ ਉਹਨੂੰ ਭਜਾ ਕੇ ਆਇਆ ਤੀਜੀ ਵਾਰ ਆ ਕੇ ਉਹਨੇ ਐਕਟਿਵਾ ਤੇ ਬੂਰੇ ਉਹਦੇ ਜਿਹੜੀ ਸਾਰੀ ਸੀ ਇਹ ਪੂਰਲਾ ਹਿੱਸਾ ਸਾਰਾ ਤੋੜ ਚੈਕਟਵਾਂ ਚੰਗੇ ਉਹਦੇ ਚ ਡੈਂਟ ਪਾਤੇ ਆ ਮੈਂ ਇਹ ਸਮਝਦਾ ਦੇਖੋ ਗੱਲ ਸੁਣੋ ਐਕਟਵਾ ਕੋਈ ਗੱਲ ਨਹੀਂ ਮਸ਼ੀਨਰੀ ਆ ਠੀਕ ਹੋ ਜਾਏਗੀ ਪਰ ਜੇ ਕੋਈ ਇਨਸਾਨ ਹੈ ਜਿਕੇ ਉਹਦੇ ਕੋਈ ਉਹਦੇ ਆ ਜਾ ਜੜਕੇ ਤੇ ਕੀ ਉਹਦਾ ਕੋਈ ਰਿਕਵਰੀ ਹੋ ਸਕਦੀ ਮੈਂ ਕੋਈ ਕਿੰਨੇ ਕ ਲੋਕਾਂ ਨੂੰ ਨੁਕਸਾਨ ਤੁਸੀਂ ਦੱਸ ਸਕਦੇ ਹੋ ਹੋਰ ਮਸ਼ੀਨਰੀ ਨੂੰ ਕਿੰਨਾ ਕਿੰਨਾ ਮਸ਼ੀਨਰੀ ਨੂੰ ਹੁਣ ਜਿਹੜੀ ਇਹ ਤਾਂ ਹਲੇ ਰੀਸੈਂਟਲੀ ਅੱਜ ਦੀ ਗੱਲ ਆ ਅੱਜ ਦੀ ਕੀ ਕਦਾ 10 11 ਵਜੇ ਦੀ ਹੁਣ ਬੱਚੇ ਸਕੂਲ ਜਾਂਦੇ ਆ ਜਾਂ ਛੋਟੇ ਬੱਚੇ ਨੇ ਜਾਂ ਹੋਰ ਉਹ ਕਿੱਥੇ ਭੱਜ ਕੇ ਜਾਣਗੇ ਕਿਉਂ ਨਹੀਂ ਗਵਰਨਮੈਂਟ ਇਹਨਾਂ ਚੀਜ਼ਾਂ ਦਾ ਹੱਲ ਕਰਦੀ ਜਿਹਦੀ ਕਿਦਾ ਕਿੰਨਾ ਗਊ ਸਸ ਕਿੰਨਾ ਲੱਗਦਾ ਹੈ ਸ਼ਰਾਬ ਤੇ ਵੀ ਲੱਗਦਾ ਹੋਰਾਂ ਚੀਜ਼ਾਂ ਤੇ ਵੀ ਲੱਗਦਾ ਚੁੰਗੀ ਤੇ ਵੀ ਲੱਗਦਾ ਹੋਰ ਕਿੰਨੇ ਕਿੰਨੇ ਆਈਟਮ ਹੈਗੇ ਜਿਨ੍ਹਾਂ ਤੇ ਇਹ ਗਊ ਸਸ ਲੱਗਦਾ ਤੇ ਸੰਬੰਧੀ ਕੋਈ ਕੰਪਲੇਂਟ ਕਰੀਏ ਤੁਸੀਂ ਕੰਪਲੇਂਟ ਮੈਂ ਅੱਜ ਦੁਪਹਿਰੇ ਐਸਡੀਐਮ ਸਾਹਿਬ ਦੇ ਕਿਹਦਾ ਕੀ ਹੈਗੇ ਆ ਉਹ ਆਪਣੇ ਸਟੈਨੋ ਸਾਹਿਬ ਜਸਵੀਰ ਜੀ ਤੇ ਉਹਨਾਂ ਨੂੰ ਉਹਨਾਂ ਦੀ ਨੌਲੇਜ ਲੈਂਦੀ ਹੈ ਕਿ ਭਾਈ ਕੀ ਕਹਦਾ ਐਸਡੀਐਮ ਸਾਹਿਬ ਨੂੰ ਕਹਿ ਕੇ ਕਿਸੇ ਗਊਸ਼ਾਲਾ ਵਾਲੇ ਨੂੰ ਕਹਿ ਕੇ ਇਹਨੂੰ ਕੀ ਕਹਦਾ ਗਊਸ਼ਾਲਾ ਚ ਪਹਚਾਓ ਜਾਂ ਨਤ ਕੋਆਓ ਇਹ ਕਿਉਂਕਿ ਕਿੰਨੇ ਗਊਸ਼ਾਲਾ ਨੇ ਕਿੰਨੇ ਉਹ ਨੇ ਕੀ ਕਹਿੰਦਾ ਕਿਉਂ ਨਹੀਂ ਇਹਨਾਂ ਦੀ ਸਭ ਸਵਾਲ ਕਰ ਦਲੋ ਠੀਕ ਹੈ ਕੀ ਕਹਿੰਦਾ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਇੱਕ ਮੈਂ ਲੋਕਾਂ ਨੂੰ ਵੀ ਜ਼ਰੂਰ ਇਹ ਕਹੂੰਗਾ ਕਿ ਲੋਕ ਵੀ ਅਵੇਰ ਹੋਣ ਇਹਨੂੰ ਪਾਰਟੀ ਬਣਾਉਣ ਨੈਸ਼ਨਲ ਹਾਈਵੇ ਨੂੰ ਜਿੱਥੇ ਡੰਗਰ ਫਿਰਦੇ ਆ ਵਾਰਾ ਤੇ ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਇਹ ਕੀ ਕਹਿੰਦਾ ਜਿਹੜੀਆਂ ਇਹ ਦੀ ਜ਼ਿੰਮੇਵਾਰ ਨੇ ਇਹਨਾਂ ਨੂੰ ਸਾਂਭਣ ਦੀਆਂ ਕਿ ਇਹ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹ ਲੋਕ ਉਹਨਾਂ ਨੂੰ ਪਾਰਟੀ ਬਣਾਉਂਦੇ